ਨਵੀਂ ਸਿੱਟ ਦੇ ਅੱਗੇ ਦੂਜੀ ਵਾਰੀ ਬਿਕਰਮ ਮਜੀਠੀਆ ਪੇਸ਼ ਹੋਣ ਦੇ ਲਈ ਪਹੁੰਚੇ ਤੇ ਜਿੱਥੇ ਬਿਕਰਮ ਮਜੀਠੀਆ ਨੇ ਵੱਡੇ ਸਵਾਲ ਖੜੇ ਕੀਤੇ ਨੇ ਅਤੇ ਹੱਥਾਂ ਦੇ ਵਿੱਚ DGP ਚੱਟੋਪਾਧਿਆ ਦੇ ਖਿਲਾਫ ਕਾਗਜ਼ ਲੈ ਕੇ ਪਹੁੰਚੇ। ਉਹਨਾਂ ਦਾ ਕਹਿਣਾ ਹੈ ਕਿ ਮੈਂ ਸਿੱਟ ਨੂੰ ਇਹ ਕਾਗਜ਼ ਦੇਵਾਂਗਾ ਤੇ ਉਹਨਾਂ ਉੱਪਰ ਕਾਰਵਾਈ ਦੀ ਮੰਗ ਕਰਾਂਗਾ। ਬਿਕਰਮ ਮਜੀਠੀਆ ਦਾ ਕਹਿਣਾ ਹੈ ਕਿ ਜਿਹੜਾ ਮੇਰੇ ਉੱਪਰ ਮਾਮਲਾ ਦਰਜ ਕੀਤਾ ਸੀ, ਉਹ ਚੱਟੋਪਾਧਿਆ ਨੇ ਕੀਤਾ ਸੀ। ਉਸਨੇ ਕਈ ਲੀਡਰਾਂ ਨੂੰ ਖੁਸ਼ ਕਰਨ ਦੇ ਲਈ ਇਹ ਮਾਮਲਾ ਦਰਜ ਕੀਤਾ। ਜਿਹੜਾ ਕੁਝ ਉਹਨਾਂ ਨੇ ਨਜਾਇਜ਼ ਤੌਰ ਤੇ ਫਾਇਦਾ ਆਪਣੇ ਅਹੁਦੇ ਦਾ ਚੁੱਕਿਆ, ਉਸ ਦੇ ਸਾਰੇ ਸਬੂਤ ਮੇਰੇ ਕੋਲ ਨੇ। ਮੈਂ ਇਸੇ ਕਰਕੇ ਕਾਗਜ਼ ਨੂੰ ਲੈ ਕੇ ਸਿੱਟ ਦੇ ਅੱਗੇ ਪਹੁੰਚਿਆ ਤੇ ਕਾਰਵਾਈ ਦੀ ਮੰਗ ਕਰਾਂਗੇ। ਇਸ ਤੋਂ ਪਹਿਲਾਂ ਸਿੱਟ ਨੇ ਬਿਕਰਮ ਮਜੀਠੀਆ ਨੂੰ 15 ਫਰਵਰੀ ਨੂੰ ਸਮਨ ਜਾਰੀ ਕੀਤੇ ਸੀ, ਲੇਕਿਨ ਉਸ ਦਿਨ ਬਿਕਰਮ ਮਜੀਠੀਆ ਸਿੱਟ ਦੇ ਅੱਗੇ ਪੇਸ਼ ਹੋਣ ਦੇ ਲਈ ਨਹੀਂ ਪਹੁੰਚੇ। ਪਹਿਲੀ ਵਾਰੀ ਨਵੀਂ ਸਿੱਟ ਨੇ ਬਿਕਰਮ ਮਜੀਠੀਆ ਨੂੰ 16 ਜਨਵਰੀ ਨੂੰ ਪੇਸ਼ ਹੋਣ ਦੇ ਲਈ ਸਮਨ ਜਾਰੀ ਕੀਤੇ, ਜਿਸ ਦਿਨ ਬਿਕਰਮ ਮਜੀਠੀਆ ਪਹਿਲੀ ਵਾਰੀ ਸਿੱਟ ਦੇ ਅੱਗੇ ਪੇਸ਼ ਹੋਏ, ਜਿਨ੍ਹਾਂ ਪਾਸੋਂ ਲਗਭਗ 6 ਘੰਟਿਆਂ ਦੀ ਪੁੱਛਗਿੱਛ ਸਿੱਟ ਦੇ ਵੱਲੋਂ ਕੀਤੀ ਗਈ। ਕਈ ਸਵਾਲ ਬਿਕਰਮ ਮਜੀਠੀਆ ਤੋਂ ਪੁੱਛੇ ਗਏ। ਉਸ ਤੋਂ ਪਹਿਲਾਂ 18 ਦਸੰਬਰ ਅਤੇ ਫਿਰ 27 ਦਸੰਬਰ ਤੇ ਫਿਰ 30 ਦਸੰਬਰ ਨੂੰ ਸਮਨ ਜਾਰੀ ਹੋਏ। ਫਿਰ ਤੋਂ ਬਿਕਰਮ ਮਜੀਠੀਆ ਸਿੱਟ ਦੇ ਅੱਗੇ ਪੇਸ਼ ਹੋਣਗੇ, ਜਿਸ ਤੋਂ ਪਹਿਲਾਂ ਸਿੱਟ ਦਫ਼ਤਰ ਬਾਹਰ ਭਾਰੀ ਪੁਲਿਸ ਬਲ ਤਾਇਨਾਤ ਨਜ਼ਰ ਆ ਰਿਹਾ ਅਤੇ ਬੈਰੀਗੇਟ ਲੱਗੇ ਹੋਏ ਨਜ਼ਰ ਆ ਰਹੇ ਨੇ ਅਤੇ ਅਕਾਲੀ ਵਰਕਰ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।